ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਜੋ ਫੈਸਲੇ ਲਏ ਗਏ, ਉਸ ਦੇ ਵਿੱਚ ਕਿਹੜਾ ਫੈਸਲਾ ਜਿਹੜਾ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਵੀ ਪਸੰਦ ਨਹੀਂ ਆਇਆ। ਪਤਾ ਲੱਗਿਆ, ਗਲਿਆਰਿਆਂ ਦੇ ਵਿੱਚ ਚਰਚਾ ਹੋ ਰਹੀ ਹੈ ਕਿ ਗਿਆਨੀ ਰਘਬੀਰ ਸਿੰਘ ਵੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਉਸ ਫੈਸਲੇ ਤੋਂ ਖੁਸ਼ ਨਹੀਂ, ਨਾ ਖੁਸ਼ ਨੇ। ਕਿਹੜੇ ਫੈਸਲੇ ਤੋਂ? ਜਿਸ ਦੇ ਵਿੱਚ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਬਾਰੇ ਆਈ ਸ਼ਿਕਾਇਤ ਦੇ ਵਿਚਾਰ ਵਟਾਂਦਰਾ ਕਰਦਿਆਂ ਪੰਦਰਾਂ ਦਿਨਾਂ ਦੇ ਲਈ ਜਾਂਚ ਕਰਨ ਦਾ ਜਿਹੜਾ ਇੱਕ ਆਦੇਸ਼ ਦਿੱਤਾ ਗਿਆ ਐਸਜੀਪੀਸੀ ਵੱਲੋਂ, ਤਿੰਨ ਮੈਂਬਰੀ ਕਮੇਟੀ ਬਣਾਈ ਗਈ, ਉਸ ਵਿੱਚ ਜਿਹੜੇ ਤਿੰਨ ਮੈਂਬਰ ਪਾਏ ਗਏ, ਉਹ ਉਸ ਦੇ ਉੱਤੇ ਪਹਿਲਾਂ ਹੀ ਚਰਚਾ ਹੋ ਰਹੀ ਸੀ ਕਿ ਇੱਕ ਪਾਸੜ ਜਿਹੀ ਕਮੇਟੀ ਹੈ, ਇਸ ਦੇ ਵਿੱਚੋਂ ਕੋਈ ਬਹੁਤੀ ਆਸ ਨਹੀਂ ਦਿਖਾਉਣੀ ਚਾਹੀਦੀ। ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਤਾਂ ਜਿਹੜਾ ਰਿਐਕਸ਼ਨ ਹੈ, ਪ੍ਰਤੀਕਿਰਿਆ, ਉਹ ਸਾਹਮਣੇ ਆਈ ਗਈ ਸੀ। ਉਹਨਾਂ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਫੈਸਲਾ ਪਹਿਲਾਂ ਤੋਂ ਹੀ ਹੋ ਚੁੱਕਾ ਹੈ, ਬੁਣਤ ਬੁਣੀ ਜਾ ਚੁੱਕੀ ਹੈ। ਇਸੇ ਕਰਕੇ ਹੀ ਉਹਨਾਂ ਨੇ ਪਹਿਲਾਂ ਵੀ ਇਹ ਗੱਲ ਕਹੀ ਕਿ ਉਹ ਅਸਤੀਫਾ ਖੁਦ ਨਹੀਂ ਦੇਣਗੇ, ਜੇਕਰ ਉਹਨਾਂ ਨੂੰ ਕੱਢਿਆ ਜਾਂਦਾ ਤਾਂ ਬੇਸ਼ੱਕ ਕੱਢ ਦੇਣ। ਉਹਨਾਂ ਨੂੰ ਇਸ ਗੱਲ ਦਾ ਮਾਣ ਹੈ ਕਿ ਪੰਥ ਦੀ ਉਹਨਾਂ ਨਾਲ ਬਣੀ ਹੈ, ਕਿਸੇ ਹੋਰ ਨਾਲ ਬਣੀ ਹੋਵੇ ਜਾਂ ਨਾ ਬਣੀ ਹੋਵੇ। ਇਹ ਗੱਲ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਹੀ। ਪਰ ਹੁਣ ਗੱਲ ਕਰਦੇ ਹਾਂ ਜਿੱਥੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ, ਤਾਂ ਪਤਾ ਇਹ ਲੱਗਦਾ ਹੈ ਕਿ ਉਹ ਵੀ ਕਿਤੇ ਨਾ ਕਿਤੇ ਐਸਜੀਪੀਸੀ ਵੱਲੋਂ ਖਾਸ ਕਰਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਪ੍ਰਧਾਨਗੀ 'ਚ ਹੋਈ ਉਸ ਮੀਟਿੰਗ ਦੇ ਬਾਰੇ ਜੋ ਗਿਆਨੀ ਹਰਪ੍ਰੀਤ ਬਾਰੇ ਫੈਸਲਾ ਲਿਆ ਗਿਆ, ਉਸ ਦੇ ਉੱਤੇ ਜਿਵੇਂ ਵੱਖ-ਵੱਖ ਵਿਦਵਾਨਾਂ ਦਾ, ਬੁੱਧੀਜੀਵੀਆਂ ਦਾ, ਸਿੱਖ ਵਿਦਵਾਨਾਂ ਦਾ ਇਹ ਮੰਨਣਾ ਹੈ, ਉਸੇ ਤਰ੍ਹਾਂ ਹੀ ਉਸੇ ਤਰ੍ਹਾਂ ਦੇ ਉੱਤੇ ਗਿਆਨੀ ਰਘਬੀਰ ਸਿੰਘ ਵੀ ਸੋਚ ਰਹੇ ਨੇ। ਉਹ ਕਹਿ ਰਹੇ ਨੇ ਕਿ ਜਿਹੜਾ ਜਥੇਦਾਰ ਦੇ ਖਿਲਾਫ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਆਈ ਸੀ ਤੇ ਉਹ ਮਾਮਲਾ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਕੱਤਰੇਤ ਦੇ ਅਧੀਨ ਆਉਂਦਾ, ਉੱਥੇ ਉਹ ਫੈਸਲਾ ਕਰਦੇ, ਫਿਰ ਉਸ ਦੇ ਵਿੱਚ ਕੋਈ ਨਿਰਪੱਖਤਾ ਦੇ ਨਾਲ ਇੱਕ ਕਮੇਟੀ ਦੀ ਚੋਣ ਹੁੰਦੀ, ਫਿਰ ਉਸ ਦੀ ਜਾਂਚ ਕਰਵਾਈ ਜਾ ਸਕਦੀ ਸੀ, ਕੋਈ ਵੱਡੀ ਗੱਲ ਨਹੀਂ। ਪਰ ਜਿਹੜੇ ਢੰਗ ਦੇ ਨਾਲ ਐਸਜੀਪੀਸੀ ਨੇ ਫੈਸਲਾ ਲਿਆ, ਉਹ ਠੀਕ ਦਿਸ਼ਾ 'ਚ ਕਦਮ ਨਹੀਂ ਚੁੱਕਿਆ ਗਿਆ। ਇਸ ਗੱਲ ਨੂੰ ਲੈ ਕੇ ਇੱਥੇ ਪਹਿਲਾਂ ਵੀ ਦੱਸਣਾ ਬਣਦਾ ਹੈ ਕਿ ਗਿਆਨੀ ਰਘਬੀਰ ਸਿੰਘ ਨੇ ਇੱਕ ਵਾਰੀ ਪਹਿਲਾਂ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ ਉਦੋਂ ਸਟੈਂਡ ਲਿਆ ਸੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਅਸਤੀਫਾ ਦੇ ਦਿੱਤਾ ਸੀ, ਔਰ ਇਹ ਵੀ ਕਿਹਾ ਸੀ ਕਿ ਜਿਹੜੀ ਤੋਹਮਤਬਾਜ਼ੀ ਹੋ ਰਹੀ ਹੈ, ਜਿਹੜੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਮੇਰੇ ਖਿਲਾਫ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਦੂਸ਼ਣਬਾਜ਼ੀ ਕੀਤੀ ਜਾ ਰਹੀ ਹੈ, ਉਸ ਤੋਂ ਹੀ ਨਾਰਾਜ਼ ਹੁੰਦਿਆਂ ਹੋਇਆਂ ਗਿਆਨੀ ਹਰਪ੍ਰੀਤ ਸਿੰਘ ਅਸਤੀਫਾ ਦਿੰਦੇ ਨੇ। ਉਸ ਤੋਂ ਬਾਅਦ ਕੀ ਹੁੰਦਾ? ਉਸ ਤੋਂ ਬਾਅਦ ਇਹੀ ਹੋਇਆ ਕਿ ਗਿਆਨੀ ਰਘਬੀਰ ਸਿੰਘ jathedar sri akal takht sahib, ਉਹਨਾਂ ਦੇ ਵੱਲੋਂ ਵੀ ਇੱਕ ਵੀਡੀਓ ਬਣਾ ਦਿੱਤੀ ਗਈ ਤੇ ਐਸਜੀਪੀਸੀ ਨੂੰ ਕਿਹਾ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਤਖਤ ਸ੍ਰੀ damdama sahib ਦੇ ਜਥੇਦਾਰ ਦੇ ਬਤੌਰ ਜਥੇਦਾਰ ਦਾ ਜਿਹੜਾ ਅਸਤੀਫਾ ਆਇਆ ਉਹ ਮਨਜ਼ੂਰ ਨਾ ਕੀਤਾ ਜਾਵੇ। ਤਾਂ ਫਿਰ ਐਸਜੀਪੀਸੀ ਨੂੰ ਹੁਕਮ ਮੰਨਣਾ ਪਿਆ ਸੀ। ਤਾਂ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਉਦੋਂ ਇਹ ਵੀ ਕਿਹਾ ਸੀ ਕਿ ਬਾਕੀ ਸਿੰਘ ਸਾਹਿਬਾਨ ਵੀ ਫਿਰ ਅਸਤੀਫਾ ਦੇ ਦੇਣਗੇ ਜੇਕਰ ਇਹ ਅਸਤੀਫਾ ਪ੍ਰਵਾਨ ਹੁੰਦਾ। ਉਦੋਂ ਤਾਂ ਗੱਲ ਗਿਆਨੀ ਰਘਬੀਰ ਸਿੰਘ ਦੀ ਮੰਨ ਲਈ ਗਈ ਸੀ। ਤਾਂ ਕੀ ਹੁਣ SGPC, ਖਾਸ ਕਰਕੇ ਐਡਵੋਕੇਟ ਹਰਜਿੰਦਰ ਸਿੰਘ dhami SGPC ਦੇ ਪ੍ਰਧਾਨ, ਇਸ ਮਾਮਲੇ ਨੂੰ ਮੁੜ ਤੋਂ ਵਿਚਾਰਨਗੇ? ਕੀ ਮੁੜ ਤੋਂ ਹੰਗਾਮੀ ਮੀਟਿੰਗ ਕੋਈ ਸੱਦਣਗੇ? ਕੀ ਫੈਸਲੇ ਨੂੰ ਬਦਲਿਆ ਜਾ ਸਕਦਾ ਜਿਹੜੀ ਕਮੇਟੀ ਆਲਰੇਡੀ ਬਣਾਈ ਹੈ ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਕਰਨ ਦੇ ਲਈ? ਕੀ ਉਸ ਕਮੇਟੀ 'ਚ ਕੋਈ ਹੋਰ ਮੈਂਬਰਾਂ ਨੂੰ ਵੀ ਸ਼ਾਮਲ ਕੀਤਾ ਜਾ ਸਕਦਾ ਹੈ, ਜਾਂ ਫੈਸਲਾ ਨਵੇਂ ਸਿਰਿਓਂ ਲਿਆ ਜਾਏਗਾ, ਜਾਂ ਉਸੇ ਫੈਸਲੇ ਤੇ ਅਟਲ ਰਹਿਣਗੇ? ਇਹ ਉਹਨਾਂ ਉੱਤੇ ਨਿਰਭਰ ਕਰਦਾ ਹੈ। ਪਰ ਨਾਲ ਹੀ ਜਿੱਥੇ ਤੱਕ ਰਹੀ ਗੱਲ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ ਜਿਹੜੇ ਫੈਸਲੇ ਸੀ, ਉਹਨਾਂ ਨੂੰ ਵੀ ਇਨ ਬਿਨ ਲਾਗੂ ਕਰਨ ਦਾ ਹੁਕਮ ਆ ਜਿਹੜਾ ਗਿਆਨੀ ਰਘਵੀਰ ਸਿੰਘ ਨੇ ਦਿੱਤਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਕੁਝ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਮਿਲਣ ਦੀ ਕੋਸ਼ਿਸ਼ ਕੀਤੀ ਹੈ ਤੇ ਪਤਾ ਲੱਗਿਆ ਗਿਆਨੀ ਰਘਵੀਰ ਸਿੰਘ ਦਾ ਕਹਿਣਾ ਹੈ ਕਿ ਜਦੋਂ ਤੱਕ ਅਸਤੀਫੇ ਪ੍ਰਵਾਨ ਨਹੀਂ ਕਰਦੀ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ, ਜਿਨ੍ਹਾਂ ਦੇ ਅਸਤੀਫੇ ਆਏ ਨੇ, ਖਾਸ ਕਰਕੇ ਉਸ ਦੇ ਵਿੱਚ ਅਸਤੀਫਾ ਬਤੌਰ ਪ੍ਰਧਾਨ ਦਾ ਜਿਹੜਾ ਸੁਖਬੀਰ ਸਿੰਘ ਬਾਦਲ ਦਾ, ਔਰ ਉਸ ਦੇ ਨਾਲ ਹੀ ਜਦੋਂ ਤੱਕ ਸ਼ੁਰੂਆਤ ਨਹੀਂ ਕਰਦੀ ਸੱਤ ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਹੈ, ਜਿਸ ਦੀ ਪ੍ਰਧਾਨਗੀ ਜਾਂ ਇਹ ਕਹਿ ਲਓ ਇੱਕ ਕਨਵੀਨਰ ਦੇ ਤੌਰ ਦੀ ਜ਼ਿੰਮੇਵਾਰੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਹੈ, ਉਸ ਦੇ ਵਿੱਚ ਛੇ ਮੈਂਬਰ ਹੋਰ ਵੀ ਨੇ, ਤਾਂ ਜਦੋਂ ਤੱਕ ਉਹ ਨਵੇਂ ਸਿਰਿਓਂ ਜਿਹੜੀ ਹੈ ਮੈਂਬਰਸ਼ਿਪ ਸ਼ੁਰੂਆਤ ਨਹੀਂ ਕਰਦੀ ਸ਼੍ਰੋਮਣੀ ਅਕਾਲੀ ਦਲ ਦੀ। ਹਾਲਾਂਕਿ ਇਸ ਦੇ ਵਿੱਚ ਇੱਕ ਨਾਮੀ ਵਕੀਲ ਸੀਨੀਅਰ ਐਡਵੋਕੇਟ ਨੇ ਜਿਹੜੇ ਹਰਿੰਦਰ ਸਿੰਘ ਫੂਲਕਾ, ਉਹ ਵੀ ਕਹਿ ਚੁੱਕੇ ਨੇ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਦਫ਼ਤਰ ਜਾ ਕੇ ਖੁਦ ਇੱਕ ਸਾਦੇ ਮੈਂਬਰ ਦੇ ਤੌਰ ਦੇ ਉੱਤੇ ਜੁਆਇਨ ਕਰਨ ਨੂੰ ਤਿਆਰ ਹਾਂ। ਇਸ ਤਰ੍ਹਾਂ ਹੋਰ ਵੀ ਕਈ ਲੋਕ ਹੋ ਸਕਦੇ ਨੇ। ਪਰ ਜਿੱਥੋਂ ਤੱਕ ਰਹੀ ਗੱਲ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਏ ਖਲਾਰੇ ਦੀ, ਰੌਲੇ ਦੀ, ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਵੇਂ ਨਿਸ਼ਾਨਾ ਬਣਾਇਆ ਗਿਆ, ਉਹਨਾਂ ਉੱਤੇ ਦੋਸ਼ ਲੱਗਦੇ ਨੇ, ਤਾਂ ਉਹਨਾਂ ਦੋਸ਼ਾਂ ਦੀ ਪੜਤਾਲ ਕਰਾਉਣ ਲਈ ਜਿਸ ਤਰ੍ਹਾਂ ਦਾ ਕਦਮ ਚੁੱਕਿਆ ਗਿਆ, ਉਸ ਨੂੰ ਲੈ ਕੇ ਸਾਹਮਣੇ ਨਿਕਲ ਕੇ ਆ ਰਿਹਾ ਕਿ ਗਿਆਨੀ ਰਘਵੀਰ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਕਿਤੇ ਨਾ ਕਿਤੇ ਖੁਸ਼ ਨਹੀਂ ਉਸ ਫੈਸਲੇ ਤੋਂ ਜੋ ਗਿਆਨੀ ਹਰਪ੍ਰੀਤ ਸਿੰਘ ਦੇ ਲਈ ਲਿਆ ਗਿਆ। ਉਸ ਦੇ ਵਿੱਚ ਉਹਨਾਂ ਦਾ ਇਹ ਮੰਨਣਾ ਹੈ ਕਿ ਇਹ ਵੀ ਮਾਮਲਾ ਜਿਹੜਾ ਹੈ ਉਹ ਅਕਾਲ ਤਖਤ ਸਾਹਿਬ ਦੇ ਵੱਲੋਂ ਵਿਚਾਰਿਆ ਜਾ ਸਕਦਾ ਸੀ, SGPC ਨੂੰ ਉਹਨਾਂ ਨੂੰ ਦੇਣਾ ਚਾਹੀਦਾ ਸੀ ਇਹ ਮਾਮਲਾ, ਬਜਾਏ ਕਿ ਆਪ ਕੋਈ ਫੈਸਲਾ ਲੈਣ ਦੇ। ਇੱਕ ਤਾਂ ਇਹ ਗੱਲ, ਤੇ ਦੂਜਾ ਜਿਹੜਾ ਦੋ ਦਸੰਬਰ ਨੂੰ ਸੁਣਾਏ ਗਏ ਫੈਸਲੇ ਨੇ ਉਹਨਾਂ ਨੂੰ ਹਾਲੇ ਤੱਕ ਲਾਗੂ ਕਿਉਂ ਨਹੀਂ ਕੀਤਾ ਜਾ ਰਿਹਾ? ਹਾਲਾਂਕਿ ਜਿਹੜਾ ਪੰਦਰਾਂ ਤੋਂ ਵੀਹ ਦਿਨ ਦਾ ਸਮਾਂ ਅਸਤੀਫੇ ਪ੍ਰਵਾਨ ਕਰਨ ਦਾ ਵਧਾਇਆ ਗਿਆ, ਉਹ ਜਥੇਦਾਰ ਗਿਆਨੀ ਰਘਵੀਰ ਸਿੰਘ ਨੂੰ ਮਿਲ ਕੇ ਹੀ ਜਿਹੜਾ ਕੀਤਾ ਗਿਆ, ਜਿਸ ਨੂੰ ਲੈ ਕੇ ਪ੍ਰਵਾਨਗੀ ਵੀ ਮੰਨਿਆ ਗਿਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਦਿੱਤੀ ਗਈ ਹੈ। ਕੀ ਉਹ ਵੀਹ ਦਿਨ ਕਦੋਂ ਪੂਰੇ ਹੋ ਰਹੇ ਨੇ, ਪੱਚੀ ਦਸੰਬਰ ਨੂੰ ਜਾਂ ਉਸ ਤੋਂ ਬਾਅਦ? ਜੇਕਰ ਪੱਚੀ ਦਸੰਬਰ ਵੀ ਉਸ ਦਾ ਆਖਰੀ ਦਿਨ ਹੈ ਤਾਂ ਕੀ ਉਸ ਤੋਂ ਪਹਿਲਾਂ ਵਰਕਿੰਗ ਕਮੇਟੀ ਅਸਤੀਫੇ ਪ੍ਰਵਾਨ ਕਰ ਲਵੇਗੀ? ਅਸਤੀਫੇ ਪ੍ਰਵਾਨ ਨਾ ਕਰਨ ਦੇ ਲਈ ਵੱਡੇ ਕਾਰਨ ਕੀ ਦੱਸੇ ਜਾ ਰਹੇ ਨੇ? ਕੀ ਕਿਸੇ ਨੂੰ ਧਿਰ ਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਕੋਈ ਹੋਰ ਸਿਆਸਤ ਹੈ ਇਸ ਪਿੱਛੇ? ਇਹ ਤੁਹਾਡਾ ਕੀ ਮੰਨਣਾ? ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਪਰ ਜਿਹੜੀ ਗੱਲ ਜੇਕਰ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਈ, ਫਿਰ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ ਉਸੇ ਤਰ੍ਹਾਂ ਠੋਸ ਰੂਪ ਦੇ ਵਿੱਚ, ਹਾਲਾਂਕਿ ਅਧਿਕਾਰਤ ਤੌਰ ਤੇ ਹਾਲੇ ਤੱਕ ਉਹਨਾਂ ਵੱਲੋਂ ਕੋਈ ਬਿਆਨ ਨਹੀਂ ਜਾਰੀ ਹੋਇਆ, ਪਰ ਜੇਕਰ ਬਿਆਨ ਜਾਰੀ ਹੁੰਦਾ ਤੇ ਉਸ ਤੋਂ ਬਾਅਦ ਜਿਵੇਂ ਉਹ ਸੋਚ ਰਹੇ ਨੇ ਉਸੇ ਤਰ੍ਹਾਂ ਦਾ ਕੋਈ ਹੁਕਮ ਤੇ ਆਦੇਸ਼ ਆ ਜਾਂਦਾ SGPC ਲਈ ਵੀ, ਜਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਲਈ, ਤਾਂ ਫਿਰ ਕਿਤੇ ਨਾ ਕਿਤੇ ਫੈਸਲੇ ਜਿਹੜੇ ਨਹੀਂ ਹੁਣ ਤੱਕ ਲਾਗੂ ਹੋਏ ਲਾਗੂ ਵੀ ਕਰਨੇ ਪੈ ਸਕਦੇ ਨੇ। ਤੇ ਗਿਆਨੀ ਹਰਪ੍ਰੀਤ ਸਿੰਘ ਬਾਰੇ ਜਿਹੜਾ ਜਾਂਚ ਕਰਨ ਦਾ ਫੈਸਲਾ, ਜਿਹੜਾ ਕਿ ਪੰਦਰਾਂ ਦਿਨਾਂ ਲਈ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਗਿਆ, ਸਸਪੈਂਡ ਕੀਤਾ ਗਿਆ ਮੰਨਿਆ ਗਿਆ, ਉਹ ਜਿਹੜਾ ਕਿ ਇੱਕ ਤਬਕਾ ਇਹ ਵੀ ਮੰਨ ਰਿਹਾ ਕਿ ਪੰਦਰਾਂ ਦਿਨਾਂ ਲਈ ਛੁੱਟੀ ਨਹੀਂ ਹੈ, ਪੱਕੇ ਤੌਰ ਤੇ ਛੁੱਟੀ ਹੈ। ਜਿਹੜੇ ਵੀ ਜਥੇਦਾਰਾਂ ਨੇ ਜੁਰਤ ਨਾਲ ਫੈਸਲੇ ਲੈਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਇਸੇ ਤਰ੍ਹਾਂ ਇਤਿਹਾਸ ਦੇ ਵਿੱਚ ਵੀ ਕਿਤੇ ਨਾ ਕਿਤੇ ਨਿਸ਼ਾਨਾ ਬਣਾਇਆ ਗਿਆ। ਤਾਂ ਹੁਣ ਕੀ ਮੰਨਣਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਬਣਦਾ ਇਸ ਦਾ, ਉਹ ਬਾਅਦ ਵਿੱਚ ਪਤਾ ਲੱਗੇਗਾ। ਫਿਲਹਾਲ ਜਿਹੜੀਆਂ ਗੱਲਾਂ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ, ਉਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਕੀ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਬਾਰੇ ਲਏ ਗਏ ਫੈਸਲੇ ਜਿਹੜੇ SGPC ਦੀ ਅੰਤਰਿਮ ਕਮੇਟੀ ਵੱਲੋਂ, ਜਿਸ ਦੇ ਵਿੱਚ ਦੋ ਮੈਂਬਰ ਨੇ ਜਿਹੜੇ ਜਸਵੰਤ ਸਿੰਘ ਪੜੈਨ ਤੇ ਪਰਮਜੀਤ ਸਿੰਘ ਰਾਏਪੁਰ, ਉਹਨਾਂ ਨੇ ਵਿਰੋਧ ਜ਼ਰੂਰ ਕੀਤਾ, ਪਰ ਬਾਕੀਆਂ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਉਸ ਫੈਸਲੇ ਦੇ ਉੱਤੇ ਮੋਹਰ ਲਾਈ ਹੈ। ਤਾਂ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਇਸ ਬਾਰੇ ਕੀ ਕੀ ਅਪਡੇਟ ਸਾਹਮਣੇ ਆਉਂਦਾ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।